ਹੋਰ ਬਈ ਕੀ ਹਾਲ ਚਾਲ ਆ ਸਾਰੇ ਵੀਰਾਂ ਦਾ, ਘਰ ਪਰਿਵਾਰ ਕਿੱਦਾਂ, ਸੈੱਟ ਆ? ਤੇ ਅੱਜ ਆਪਾਂ ਆਪਣੇ ਇੱਧਰੋਂ ਕਬੂਤਰ ਲੈ ਕੇ ਜਾਣੇ ਆ ਦੋ, ਤੇ ਦੋ ਜਾਂ ਤਿੰਨ ਕਬੂਤਰੀਆਂ ਲੈ ਕੇ ਜਾਣੀਆਂ। ਤੇ ਬਾਕੀ ਉੱਥੇ ਜਾ ਕੇ ਡਾਊਨ ਕੇ ਕੋਈ ਕਰਾਂਗੇ ਕੰਮ। ਉਹ ਥੱਲੇ ਜਿੱਥੇ ਜਾਲ ਜਿਹਾ ਲਾਇਆ ਸੀਗਾ ਬਾਹਰਲੀ ਸਾਈਡ, ਉੱਥੇ ਇੱਟਾਂ ਲਾਉਣ ਵਾਲੀਆਂ ਰਹਿ ਗਈਆਂ ਲੰਮੀਆਂ, ਉਹ ਇੱਟਾਂ ਲਾਵਾਂਗੇ। ਤੇ ਇੱਕ ਉੱਤੇ ਤਾਂ ਵਾਂਸਾਂ ਦੇ ਨਾਲ ਥੋੜ੍ਹਾ ਥੋੜ੍ਹਾ ਥਾਂ ਰਹਿ ਗਿਆ, ਉੱਥੇ ਜਾਲੀਆਂ ਲਾਵਾਂਗੇ ਤੇ ਕੋਈ ਬਾਰੀਆਂ ਬੂਰੀਆਂ ਵੀ ਫਿੱਟ ਕਰ ਸਕਦੇ ਹਾਂ ਅੱਜ। ਬਾਕੀ ਕੰਮ ਤੇ ਆ ਕੀ ਕੰਮ ਚੱਲ ਸਕਦਾ। ਕਬੂਤਰ ਵੇਖ ਲਓ, ਬਹੁਤ ਘਟਾਤੇ ਆਪਾਂ, ਕਿਸੇ ਦਿਨ ਫੇਰ ਦਿਖਾਵਾਂਗੇ। ਕਬੂਤਰ ਪੰਜ ਹੀ ਆਪਣੇ ਕੋਲ ਇੱਧਰ, ਬਾਕੀ ਜੋੜੀਆਂ ਲਾਈਆਂ ਆਪਾਂ, ਦਿਖਾਈਆਂ ਦਿਖੂਈਆਂ ਨਹੀਂ ਕਿਤੇ, ਦਿਖਾਵਾਂਗੇ ਕੋਈ ਨਾ। ਚਲੋ ਕਰਦੇ ਹਾਂ ਅੱਗੇ ਤੁਹਾਡੇ ਨਾਲ ਕੰਟੀਨਿਊ ਫਿਰ। ਲਓ ਬਾਈ ਜੀ, ਮੋਟਾ ਬਿੰਦਰ। ਹਾਂ ਹਾਂ, ਪੂਰੀ ਵਧੀਆ ਆ ਰਹੀ ਹੈ ਵੀਡੀਓ ਤੇਰੀ ਪੂਰੀ, ਮੁੰਡਾ ਖੁੰਡਾ ਵਧੀਆ ਲੱਗ ਰਿਹਾ। ਤੇ ਰਤੇ ਲਾਉਣ ਲੱਗੇ ਆ ਬਈ ਅੰਦਰਲੀ ਸਾਈਡ ਦੋ ਦੋ। ਤੇ ਇੱਕ ਆਹ ਕੰਮ ਯਾਰ ਇਹਦਾ ਤੁਹਾਨੂੰ ਦੱਸਿਆ ਉੱਤੋਂ ਚੋਰ ਮੋਰੀਆਂ ਦਿਖੇ, ਚੋਰ ਮੋਰੀਆਂ ਕਹਿੰਦਾ ਇਹਨਾਂ ਦਾ ਕੀ ਬਣੂ ਚੋਰ ਮੋਰੀਆਂ ਦਾ। ਤੇ ਲਾ ਕੇ ਅੱਜ ਤੇ ਬਾਰੀਆਂ ਜਿੰਨਾ ਕੰਮ ਹੋ ਗਿਆ ਓਨਾ ਕਰਾਂਗੇ ਅੱਜ ਖਿੱਚ ਕੇ। ਲੇਟ ਬਹੁਤ ਹੋਈ ਜਾਂਦੇ ਯਾਰ ਅੱਗੇ ਜੋੜੇ ਆੜੇ ਲਾਉਣ ਵੱਲੋਂ। ਆ ਗਿਆ ਬਈ। ਚਲੋ ਬਈ ਕਰਦੇ ਆ ਅੱਗੇ ਤੁਹਾਡੇ ਨਾਲ ਸ਼ੇਅਰ। ਤੇ ਇਹਨਾਂ ਨੂੰ ਲਾ ਦਈਏ ਹਾਈ ਟੈਕ ਦੋਵਾਂ ਨੂੰ, ਕਬੂਤਰੀਆਂ ਨੂੰ। ਸੰਜੂ ਨੂੰ ਵੀ ਲਾ ਦਿੰਦੇ ਆ। ਨਹੀਂ ਨਹੀਂ, ਇਹ ਲਿਆਊ ਚੱਕ ਕੇ ਥੱਲਿਓਂ, ਮੈਂ ਲਿਆਉਣਾ। ਲਓ ਜੀ, ਲਾਤਾ ਜੀ ਲੈਂਟਰ ਪੱਕਾ, ਇੱਟਾਂ ਲਾ ਕੇ ਬਾਈ ਦੀ। ਉਹ ਲੈ ਜਾਂਦੇ ਆ। ਵੇਖੋ ਬਈ, ਉਹ ਇੱਧਰ ਵੀ ਕੋ ਲਾਉਣਾ ਪੈਣਾ ਓਏ। ਉਹ ਭਰਾਵਾ ਇੰਨੀ ਬਿਰਲ ਆ, ਆ ਵੇਖ ਲੈ, ਲੈ ਉਂਗਲ ਤਾਂ ਮੇਰੀ ਬਾਹਰ ਆ ਗਈ। ਵੇਖੋ ਬਈ ਜੋੜੇ,
ਯਾਰ ਥੱਲੋਂ ਸੀਮੈਂਟ ਲਿਆ ਜਾ ਕੇ, ਨਾਲੇ ਰੇਤਾ।
ਇੱਕ ਜੋੜਾ, ਦੋ ਜੋੜੇ।
ਦਾ ਹੈਗਾ ਹੀ ਆ ਨਾ ਫੋੜਾ ਵੀ ਤੇ ਆਪਣਾ ਕਿੱਥੇ ਗਿਆ?
ਸੀਮੈਂਟ ਤੇ ਰੇਤਾ ਲਿਆ।
ਕੀ ਕਰਨੀ ਆ?
ਲੈ ਥੱਲੇ ਚੱਕ ਕੇ ਯਾਰ।
ਫੋੜਾ ਉਹ ਅੰਦਰ ਪਿਆ ਮੇਰੇ ਹਿਸਾਬ ਨਾਲ।
ਬਣਾ ਲਈਏ ਮਾੜੀ ਥੜੀ ਜੀ ਉੱਤਰ ਨੂੰ।
ਉੱਤਰ ਨੂੰ।
ਥੜੀ ਬਣਾਉਣੀ ਬਈ ਉਤਰਨ ਵਾਲੀ। ਤੇ ਰੇਤਾ ਤੇ ਸੀਮੈਂਟ ਲਿਆਵਾਂ ਇੱਕ ਜੋਗਾ ਹੀ, ਇੱਕ ਨੂੰ
ਬਣਾਉਣੀ ਆਪਾਂ ਸਾਰੀ ਥੜੀ।
ਸਾਰੀ ਨਹੀਂ ਬਈ, ਇੰਨਾ ਨਹੀਂ ਆਪਣੇ ਤੋਂ ਲਿਆਂਦਾ ਨਾ, ਇੰਨਾ ਕੋ ਹੈਗਾ।
ਐਂ ਕਰ ਤੂੰ।
ਕੌਲਾ ਇੱਕ ਆ ਸਿਰਫ।
ਕੌਲੇ ਨਾਲ ਗੱਲ ਨਹੀਂ ਬਣਨੀ। ਆ ਬਾਲਟੀ ਲੈ ਜਾ, ਇਹ ਚ ਪਾ ਲਈ।
ਇੰਨਾ ਕੋ ਹੈ ਹੀ ਨਹੀਂ।
ਕੀ ਆ? ਸੀਮੈਂਟ ਕਿੰਨਾ ਕੁ ਪਿਆ?
ਆ ਕੌਲਾ।
ਇੱਕ ਕੌਲਾ ਨਾ?
ਹਾਂ।
ਦੋ ਕੌਲੇ ਰੇਤਾ ਦੇ ਪਾ ਲਿਆ ਬਸ।
ਬਸ ਇਹਨਾਂ ਦਾ ਕੰਮ ਆ, ਤੈਨੂੰ ਅਸੀਂ ਇਹਨਾਂ।
ਇੱਕ ਕੌਲਾ ਸੀਮੈਂਟ ਉਵੇਂ ਚੱਕ ਲਈ, ਇੱਕ ਕੌਲਾ ਰੇਤਾ ਦਾ ਭਰ ਲਈ।
ਬਸ ਠੀਕ ਆ। ਲਓ ਬਈ, ਲੱਗੇ ਆ ਜੀ ਕੱਢਣ। ਕੋਈ ਪੱਠਾ ਪੁੱਠਾ ਵੇਨੇ, ਕੋਈ ਪੱਠੀ ਪੁੱਠੀ ਕੱਢ ਦੀ ਆ।
ਆ ਕਾਕੇ ਵਾਲਾ ਡਾਲ ਕੇ ਲਾਲ ਜਿਹਾ। ਉਹ ਲਾਲ ਜਿਹਾ।
ਡਾਲਾ ਸਾਲਾ ਨਾ ਦਬਾਵਾਂ ਤੈਨੂੰ।
ਇਹਨੂੰ ਕੱਢ ਅੱਜ।
ਪਰੇ ਹੋ, ਉਹ ਕੱਢ ਕਬੂਤਰ।
ਕੱਢੋ, 10 ਮਿੰਟ ਸ਼ੌਂਕ ਕਰਦੇ ਆ ਬਈ। ਨੀਲੀ ਕੱਢਾਂਗੇ ਬਾਹਲੀ ਮਿਲੀ ਤਾਂ।
ਦੋ ਹੈ ਹੀ ਨਹੀਂ ਕਬੂਤਰ ਕੱਢਣ ਵਾਲੇ।
ਇੱਕ ਨੀਲੀ ਛੱਡ ਦਾਂਗੇ ਉਹਦੇ ਨਾਲ।
ਦੋ ਹੀ ਬਹੁਤ ਛੱਡਣੀ ਫਿਰ, ਐਵੇਂ ਧੱਕੇ ਖਾਂਦੇ ਰਹਿਣੇ, ਠੰਡ ਹੈਗੀ ਆ।
ਹੁਣ ਠੰਡ ਕਿੱਥੇ ਹੁੰਦਾ, ਧੁੱਪ ਲੱਗ ਗਈ ਡਾਉਨ ਹੋਈ।
ਆਹ ਕੱਢ ਭੈਣ ਚੋਦ।
ਬੜਾ ਮਾਰੂ ਸਾਲਾ। ਆਹ ਫੜ ਦੂਜਾ। ਇਹ ਕਬੂਤਰ ਬੈਠਾ ਯਾਰ।
ਆਪਾਂ ਯਾਰ ਮੈਂ ਫੋਟੋ ਖਿਚਾਉਣ ਲੱਗਾ ਯਾਰ ਮੈਂ ਭੈਣ ਚੋਦ।
ਉਹਦੀ ਆ ਹਾਂ ਉਹਦੀ ਹਨਾ ਆ ਮਾਰੀ ਘਾਟਾ ਉਹ ਕੁਝ ਬਣ ਜਾਂਦੀ
ਮੋਟੀ ਪਿੰਨ ਵਾਲੇ ਦੀ
ਚਲੋ ਫਿਰ ਲਿਆਓ ਫਿਰ, ਚੱਕ ਫਿਰ ਨੀਲੀ।
ਵੀਡੀਓ ਬਣਾਉਣੀ ਓਏ।
ਨਹੀਂ ਨਹੀਂ, ਵੀਡੀਓ ਤਾਂ ਨਹੀਂ, ਨਾਲੇ ਨਾ ਨੀਲੀ ਡਾਉਣੀ ਆ।
ਨਹੀਂ ਨਹੀਂ ਰਹਿ
ਜਾਵਾਂਗੇ। ਓਏ ਬੱਚੇ ਵਾਲਾ ਅੰਡਾ ਟੁੱਟ ਗਿਆ ਏ।
ਕੋਈ ਨਹੀਂ, ਇਹ ਬਹੁਤ ਟਾਈਮ ਦੇ ਪਏ ਆ।
ਚੱਲ ਕੋਈ ਨਾ, ਆਂਡਾ ਖਰਾਬ ਹੀ ਕਰੋ ਜੀ ਨੀਲੀ ਦੇ ਦਰਸ਼ਨ। ਚੱਲ ਇਹਨੂੰ ਡਾਈਆ ਜਾ,
ਚਲ
ਲਈਏ ਸਵਾਦ ਇਹਦਾ ਅੱਜ 10 ਮਿੰਟ। ਇਹ ਬੜਾ ਰੰਗ ਲਾ ਦਈਏ ਨਾ।
ਲੋੜ ਨਹੀਂ
ਨਹੀਂ ਨਹੀਂ, ਸਪਰੇਅ ਜੀ ਲਾ ਦਈਏ ਮਾੜੀ ਜਿਹੀ,
ਲਿਆ ਰੰਗ। ਹਾਂ ਲਿਆ ਸਪਰੇ ਕਿੱਥੇ ਬੱਬੂ ਓਏ?
ਆਵੇ ਤਾਂ ਬਈ
ਨਾਲੇ ਲਗੜ ਨਹੀਂ ਪੈਂਦੀ, ਕਹਿੰਦੇ ਲਗੜ ਵਾਲੀ ਸਪਰੇਅ ਆ।
ਮੋਢਿਆਂ ਲਾ ਦੇ।
ਆ ਫੜ
ਮੈਂ ਨਹੀਂ ਫੜ ਰਹੇ ਫੋਨੀ ਆਪ ਹੀ ਕਰੀ ਉਹਨੇ ਕੋਈ ਮਰਜ਼ੀ।
ਆਏ ਫੜੀ ਮਾੜਾ ਜਿਹਾ।
ਲਿਆ ਮੈਂ ਫੜ ਲੈਣਾ ਯਾਰ। ਵੇਖੋ ਜੀ ਬਈ ਨੀਲੀ ਲੱਗੀ ਆ ਉੱਡਣ। ਇੱਕ ਹੋਰ ਨਹੀਂ ਛੱਡਣ ਵਾਲਿਆਂ ਦੇ ਓਏ।
ਮੈਂ ਚੰਗਾ ਭਲਾ ਬਾਰੀ ਨਾਲ ਉੱਤੇ ਲਾ ਮੋਢਿਆਂ ਦੇ ਤੇ ਫਾਇਦਾ ਹੀ ਨਹੀਂ ਇੱਥੇ ਲਾਉਂਦਾ।
ਮੇਰੀ ਨੀਲੀ ਕੋਲੋਂ ਡਰਦੇ ਫਰਿਸ਼ਤੇ ਹੈ। ਜੱਟ ਦਬ ਗਿਆ, ਵਹਿਮ ਪਾ ਲਿਆ ਲੋਕਾਂ ਨੇ ਦਿਸ਼ਾ ਦਾ। ਹੁਣ ਨੀਲੀ ਛੱਡਣ ਲੱਗਾ ਨਾ ਦਿਸ਼ਾ ਲੱਗੀ ਹੋਈ ਹੈ ਬਈ ਧੁੱਪ। ਨੀਲੀ ਦੀ ਵਾਰੀ ਆ ਗਈ ਅੱਜ। ਇਹ ਸੁੱਕ ਜਾਂਦੀ ਹੈ ਮਿੰਟੋ ਮਿੰਟੀ।
ਨੀਲੀ ਦਾ ਜਲੂਸ ਕੱਢ
ਚੱਲ
ਹੈਂ। ਨਹੀਂ ਰੁਕ ਜਾ ਫਿਰ
ਚਲੋ ਵੀ ਕਰਦੇ ਆ ਕਿਸੇ ਨਾਲ ਸ਼ੇਅਰ।
ਕਿਹੜਾ ਕਿੱਥੋਂ ਨੇੜਿਓਂ।
ਲੋ ਵੀ ਨੀਲੀ ਤੇ ਲੱਗਾ ਆਈ ਕਰਦਾ ਇਹ ਤੈਨੂੰ ਕੱਢਤਾ ਤੂੰ। ਇਹ ਕਿਹੜੇ ਟਾਈਪ ਦਾ ਡੰਡਾ? ਚੱਲ ਨੀਲੀ ਨੂੰ ਸੁਕਾ ਕੇ ਨੀਲੀ ਨੂੰ ਕਰਦੇ ਹਾਂ ਤਾਂ ਨੂੰ ਡਾ ਦੇ ਨੀਲੀ। ਸ਼ੇਰੇ ਉਹ ਡੱਬੀ ਕਿੱਥੇ ਆ? ਚੱਲ ਹੁਣ ਡਾ ਦੇ ਇਹਨੂੰ।
ਚੱਲ
ਇਹਨੂੰ ਹੱਥੇ ਭਾ ਕੇ ਛੱਡੀ ਵਾ, ਹੱਥੇ ਭਲਾ ਵੀ ਨਹੀਂ ਉੱਡਦੀ ਕਿ ਨਹੀਂ ਹੱਥੇ ਭਲਾ। ਚਲੋ ਜੀ ਉੱਡ ਗਈ ਬਈ ਨੀਲੀ, ਆ ਜਾਂਦੀ ਨੀਲੀ। ਰੰਗ ਤਾਂ ਵੇਖ ਓਏ, ਲਵੇੜ ਤੇ ਸਾਰੀ ਓਏ ਰੇ।
ਕੋਈ ਨੀ,
ਆ ਜਾਂਦੀ ਬਈ ਨੀਲੀ।
ਕਿਤੇ ਕਿਤੇ ਮੂਡ ਹੀ ਹੁੰਦਾ।
ਇੱਕ ਹੋਰ ਨਹੀਂ ਛੱਡਣਾ।
ਹੋਰ ਹੈਗਾ ਕਬੂਤਰ ਦਾ ਇੱਕ ਦੰਦਾ ਨਹੀਂ।
ਲਓ ਵੀ ਇੱਕ ਆਪਾਂ ਹੋਰ ਲੱਗੇ ਆ ਛੱਡਣ ਚੀਨੀ ਪੱਠੀ, ਖੱਟੀਆਂ ਅੱਖਾਂ ਦੀ ਕਾਲੀ ਚੀਨੀ ਪੱਠੀ ਹੈ ਆਪਣੀ। ਡਾਰੀਆਂ ਥੋੜ੍ਹੀਆਂ ਹੀ ਪਈ ਸੀਗੀ ਇਹ, ਤੇ ਤਾਂ ਕਰਕੇ ਨਾਲੇ 10 ਮਿੰਟ ਸ਼ੌਂਕ ਹੋ ਜਾਊਗਾ। ਆਪਾਂ ਕਿਹਾ ਧੁੱਪ ਧੁੱਪ ਲੱਗੀ ਆ ਤੇ ਹੋਰ ਤਾਂ ਕੀ ਆ, ਆ ਜੂਗੀ ਸ਼ਾਮ ਨੂੰ ਇਹ ਵੀ ਘਰੇ। ਨੀਲੀ ਵੀ ਆਪਣੀ ਫਿਰਦੀ ਆ। ਲਓ ਵੀ ਤੁਹਾਨੂੰ ਦਰਸ਼ਨ ਕਰਾ ਦਈਏ ਮਾੜੇ ਜੇ ਕੌਫੀ ਦੇ। ਦਿਸ਼ੇ ਕੌਫੀ ਦਿਖਾ।
ਆ ਵੀ ਆਪਣੇ ਵਾਲਾ ਕਬੂਤਰ ਕਿ ਇੱਧਰਲਾ ਹੈ?
ਕਿਹੜਾ?
ਆਹ।
ਇਹ ਆਪਣੇ ਵਾਲਾ ਹੀ ਆ।
ਇਹ ਕਿਹੜਾ ਵੇ?
ਧੰਨੇ ਕੇ ਵਾਲਾ।
ਆ ਕਾਫੀ ਉਹਦੇ ਦਾ ਕਦੋਂ ਦਾ ਲਿਆਂਦਾ ਨੇ, ਬੱਚਾ ਕੋਈ ਨਹੀਂ ਲਿਆ ਹਨਾ। ਕਰੋ ਜੀ ਦਰਸ਼ਨ ਕਾਫੀ ਦੇ। ਨਹੀਂ ਠੀਕ ਆ। ਇੱਕ ਮਿੰਟ ਖੜੀ ਹੋਈ, ਥੰਬਨੇਲ ਕੱਢ ਲਈਏ।
ਐਂ ਕੱਢ ਕੰਮ ਮੇਰੇ ਦਾ।
ਨਹੀਂ, ਥੰਬਨੇਲ ਕੱਢਣਾ। ਇੱਕ ਮਿੰਟ ਬਈ, ਲਾਉਣੇ ਆ ਰੁੱਕ ਕੇ ਵੀਡੀਓ, ਥੰਬਨੇਲ ਕੱਟ ਲਈਏ।
ਨਹੀਂ ਕਿ ਇੱਕ ਦਿਨ ਚ ਦੋ ਤਿੰਨ ਬਣਾ ਕੇ ਰੱਖ ਲਿਆ ਕਰ ਬਲੌਗ।
ਨਹੀਂ ਨਹੀਂ, ਇੱਕ ਦਿਨ ਚ ਇੱਕ ਹੀ ਬੰਦਾ। ਲਓ ਜੀ, ਕਰੋ ਦਰਸ਼ਨ ਇੱਧਰ ਵੀ ਲਾਲ ਚੀਨਾ ਧੰਨੇ ਵਾਲੇ ਦੇ। ਲਓ ਜੀ, ਖੇਤ ਨੂੰ ਚੱਲੇ ਆ ਰੇਹ ਪਾਉਣ। ਇੱਧਰ ਆਉਂਦੇ ਆ ਡਾਊਨ ਤੇ ਸ਼ਰਨਾ, ਇੱਕ ਮੋਟਰਸਾਈਕਲ ਥੱਲੇ ਲੱਗਾ ਪਿਆ ਇਹਨਾਂ ਦਾ। ਉਹ ਲੱਗਾ, ਉਹ ਥੱਲੇ ਲੱਗ ਗਿਆ, ਉਹ ਟਾਇਰ ਦਾ ਜਮਾਂ ਹੀ ਬਹਿ ਗਿਆ।
ਹਾਂ, ਬੈਠਾ ਪਤਾ ਕੌਣ ਉੱਥੇ?
ਉਹ ਕਿੰਨਾ ਔਖਾ ਵੇਖੀ ਹੱਥ ਪਾਈ ਬੈਠਾ।
ਬੱਬਾ ਜਾਣਾ ਤੂੰ ਰਹਿਣ ਦੇ।
ਇੱਕ ਕੁਆਂਟਲ 25 ਕਿਲੋ ਦਾ।
ਨਹੀਂ ਨਹੀਂ, ਕਿੰਨਾ ਔਖਾ ਬੱਬੂ ਹੱਥ ਪਾਈ ਬੈਠਾ। ਇੱਧਰ ਮੈਂ ਵੇਖ ਕੇ ਜਮਾਂ ਵੀ ਡੰਡਾ ਹੈ ਨਹੀਂ।
ਦੇ ਦਿੰਦਾ ਬਾਬੇ ਨੂੰ ਕਵਰ ਛੱਡਦਾ ਵੇ।
ਚਲੋ ਕਰਦੇ ਆ ਜੀ ਅੱਗੇ ਸ਼ੇਅਰ ਤੁਹਾਡੇ ਨਾਲ। ਉਹ ਫੈਂਟਤਾ ਸ਼ਰਨੇ ਨੇ ਓਏ, ਬਾਹਲੇ ਔਖੇ ਬੈਠੇ ਹੋ। ਬੱਬੂ ਵੇਖੀ ਓਏ, ਓਏ ਲੱਤਾਂ ਹੀ ਨਹੀਂ ਬੱਬੂ ਦੀਆਂ ਰੱਖ ਲੱਗਦੀਆਂ। ਖੋਲੋ ਖੋਲੋ ਝੋਟਿਓ ਬੋਰੀਆਂ। ਸ਼ਰਨਾ ਦਾ ਬੋਰੀ ਪਾੜ ਨਹੀਂ ਬਹਿ ਗਿਆ। ਨਹੀਂ ਸ਼ਰਨਿਆ, ਨਹੀਂ ਬਣੀ ਗੱਲ।
ਨਾ ਪੰਗਾ ਲੈ, ਨਾ ਪੰਗਾ ਲੈ।
ਉਹ ਭੈਣ ਦੇ ਨੇ।
ਉਰੇ ਲਿਆ।
ਖੁੱਲਦੀ ਨਹੀਂ ਬੋਰੀ ਸ਼ਰਨੇ ਝੋਟੇ ਤੋਂ ਬਈ।
ਉਧਰੋਂ ਖੁੱਲਣੀ ਆ।
ਕਰ ਜਾ। ਇਹਨਾਂ ਨੇ ਗੰਢਾ ਹੀ ਐ ਪੀ।
ਇਧਰੋਂ ਖੁੱਲਣੀ ਆ ਯਾਰ ਦੀਸ਼ਾ, ਇਧਰੋਂ।
ਕਿੱਧਰੋਂ ਖੁੱਲਣੀ?
ਇਧਰੋਂ।
ਬਾਈ, ਉਧਰੋਂ ਖੁੱਲਣੀ ਆ।
ਇਧਰੋਂ ਖੁੱਲਣੀ ਆ।
ਯਾਰ, ਇਧਰੋਂ ਖੁੱਲਣੀ ਆ।
ਯਾਰ, ਮੈਂ ਤੈਨੂੰ ਕਹਿਦਾ ਜਦੋਂ।
ਇੱਕ ਮਿੰਟ ਬਈ, ਬਾਅਦ ਚੋਂ ਕਰਦਾ ਮੈਂ। ਚੱਲੀ ਰਾਹ ਜਾ ਰਿਹਾ ਆਪਾਂ, ਬਸ ਤੁਹਾਨੂੰ ਪਤਾ ਸ਼ੂਟ ਤੇ ਹੁੰਨੇ ਆ। ਧੁੱਪ ਲੱਗੀ ਹੋਈ ਆ, ਬਹੁਤ ਵਧੀਆ ਮੌਸਮ ਆ। ਦੋ ਜਾਨਵਰ ਵੀ ਛੱਡੇ ਸੀ ਆਪਾਂ, ਤੁਹਾਨੂੰ ਦਿਖਾਏ ਸੀ ਪਰ ਹਨਾ, ਨੀਲੀ ਤੇ ਝੋਟਾ ਵੀ ਨਾਲ ਆਪਣੇ। ਓ ਝੋਟਿਆ ਤੋਂ ਤਾਂ ਮਸਾਂ ਹੀ ਆਉਣਾ ਉਹਨਾਂ ਫੋਨ 'ਚ। ਤੇ ਕਰਦੇ ਆਂ ਬਈ ਅੱਗੇ ਤੁਹਾਡੇ ਨਾਲ ਸ਼ੇਅਰ, ਫਿਰ ਕਰਦੇ ਆਂ ਕੋਈ ਗੱਲਬਾਤ। ਲਓ ਜੀ, ਕੋਠੇ ਦੀ ਚੱਲਦੀ ਪਈ ਆ ਸਾਫ ਸਫਾਈ ਤੇ ਦਾਣਾ ਪਾਣੀ ਵੀ ਪਾਤਾ ਕਬੂਤਰਾਂ ਨੂੰ ਸਾਰਿਆਂ ਨੂੰ। ਤੇ ਉੱਧਰ ਹੀ ਆਪਾਂ ਇੱਕ ਪੱਠੀ ਛੱਡੀ ਸੀ ਉਹ, ਤੇ ਨੀਲੀ ਆਪਣੀ ਆ ਫਿਰਦੀ ਆ। ਟਾਂਗੀ ਤੇ ਬਹਿ ਗਈ ਸੀਗੀ ਯਾਰ ਤੇ ਉੱਡ ਗਈ। ਤੇ ਗਿੱਲ ਸਾਹਿਬ ਵੀ ਆ ਗਏ ਆ, ਪੰਜ ਕੁੱਜੀਆਂ ਲਿਆਏ ਆ ਤੇ ਇੱਕ ਫੋੜਾ ਲੈ ਕੇ ਆਏ ਆ।
ਵੇਖ ਬਣ ਗਿਆ ਨਾ ਵਧੀਆ ਰੰਗ ਉੱਤੇ। ਵੇਖ ਰੰਗ ਰੁੰਗ ਬਣਾ ਕੇ ਇੱਧਰ ਸਾਰੇ। ਆ ਫੜਾ ਦੇ ਫੋਟੋ।
ਕਰੋ ਸ਼ੌਂਕ ਜੀ ਰਖਣੇ ਆਂਦਾ ਗਿੱਲ ਸਾਹਿਬ, ਕਰੋ ਸ਼ੌਂਕ। ਲਓ ਜੀ, ਨੀਲੀ ਆ ਗਈ ਜੀ ਆਪਣੀ, ਬਹਿ ਗਈ ਆ। ਆ ਗਈ ਨੀਲੀ ਓ ਦਿਸ਼ੇ, ਨੀਲੀ ਤਾਲ ਆਪਣੀ ਓਏ। ਸਾਫ ਕਰਤਾ ਜੀ ਥਾਂ ਇਧਰੋਂ ਵੀ।
ਤੇਲ ਵਾਲਾ ਜੁਗਾੜ ਪਾਲਿਆਂ ਦਾ ਉਹਨੇ ਕਬੂਤਰ ਵੱਧ ਉੱਡਣਗੇ ਹਿਸਾਬ ਨਾਲ।
ਤੇਲ ਹੀ ਆ ਬੰਨੇ ਦਾ ਇਹਨਾਂ ਨੂੰ ਹੋਰ ਚੜਾਉਣਾ।
ਆ ਮਾਰ ਕੇ ਝਾੜੂ ਜਿਹਾ ਮਾੜਾ ਜਿਹਾ ਯਾਰ।
ਬਾਕੀ ਆ ਖਾਨੇ ਪਾਏ ਆ, ਤੂੰ ਆ ਜੀ ਕਹਿੰਦਾ ਮਾਰ ਲਈ ਕਿਹੜਾ, ਫੇਰ ਹੀ ਪਤਾ ਲੱਗੂ ਐ ਤੁਹਾਨੂੰ ਕੀ ਲੱਗਣਾ।
ਇਹ ਫੇਰ ਉੱਡਿਆ ਨਹੀਂ ਆ। ਬਲੌਗ ਵੇਖੋ ਆਪਣਾ YouTube ਤੇ ਦਿਖਾਵਾਂਗੇ ਤੁਹਾਨੂੰ।
ਮਾਰ ਲਈ ਕੋਈ ਨਹੀਂ ਕਿਹੜਾ।
ਬਲੌਗ ਵੇਖੀ ਕਿਆ ਕਰ ਬੱਬੂ?
ਹਾਂ ਬਈ।
ਜਾ ਯਾਰ, ਤੂੰ ਤਾਂ ਕਹਿੰਦਾ ਹੀ ਨਹੀਂ ਕਿਸੇ ਨੂੰ।
ਜੱਸੇ ਦੀ ਖਿੱਚ, ਇੱਥੇ ਫੋਟੋ ਪਾਵਾਂਗੇ ਇੰਸਟਾ ਤੇ ਇਹਦੀ ਇੱਕ।
ਖਿੱਚ ਤੀ।
ਹੈ ਹੁਣੇ ਇੰਸਟਾ ਤੇ।
ਬੱਬੂ ਫੋਨ ਲਾਈ ਜਾਂਦਾ।
ਕਿਹੜਾ ਜਾਲ ਵੇਖੋ ਬਈ, ਹੁਣ ਦੱਸਦਾ ਸਹੀ ਇਧਰੋਂ। ਸਾਰਾ ਕੰਮ ਅੱਜ ਬਈ ਇਹਦਾ ਹੋ ਗਿਆ ਕੰਪਲੀਟ। ਬਾਰੀਆਂ ਲਾਉਣ ਵਾਲੀਆਂ ਰਹਿ ਗਈਆਂ ਥੋੜੀਆਂ ਜਿਹੀਆਂ ਲਾਤੀਆਂ, ਉਹ ਦਿਖਾ ਦਿੰਦਾ ਮੈਂ ਤੁਹਾਨੂੰ।
ਮੈਂ ਹੀ ਕਰਨਾ ਗਲੀ, ਮੇਰੇ ਦਿਮਾਗ 'ਚ ਨਿਕਲ ਗਈ।
ਇੱਕ ਆਹ ਬਾਰੀ ਲਾਈ ਆ, ਇੱਕ ਆਹ, ਇੱਕ ਆਹ, ਇੱਕ ਆਹ, ਇੱਕ ਉਹ ਲਾਈ ਆ।
ਆਹ ਜਾਲੀਆਂ ਚੱਕਣ ਲੱਗਾ।
ਦੋ ਕੀ ਲਾਈਆਂ ਬਾਰੀਆਂ ਪਹਿਲੀਆਂ ਲੱਗੀਆਂ ਸੀਗੀਆਂ। ਉੱਤਰ ਛੱਡਿਆ ਹੋਇਆ ਇੱਕ ਆਪਣਾ, ਇੱਕ ਆਪਣਾ ਜੋੜਾ ਛੱਡਿਆ ਹੋਇਆ ਬਈ ਆ। ਵੇਖੋ ਬਈ ਸਾਫ ਸਫਾਈ ਚੱਲ ਰਹੀ ਆ ਪੂਰੇ ਜੋਰਾਂ ਸ਼ੋਰਾਂ ਤੇ ਅੱਜ। ਲਓ ਬਈ ਕਰਤੀ ਸਾਰੀ ਸਾਫ ਸਫਾਈ
ਆ ਹਵਾ ਹੀ ਫੜੀ ਨਾ ਜਾਵੇ ਆਪਾਂ।
ਤੇ ਉਹ ਰਹਿ ਗਿਆ ਮਿੱਟੀ ਤੇ ਰੋੜੀਆਂ ਜਿਹੀਆਂ ਚੱਕਣ ਵਾਲੀਆਂ, ਉਹ 100 ਰਹਿ ਗਿਆ। ਤੇ ਲਾਈ ਜਾਂਦੇ ਆ ਹਰਾ ਕੱਪੜਾ ਆਪਣੇ ਬੰਦੇ।
ਸਿੱਧੀ ਹਵਾ ਕਰਕੇ ਨਾ
ਤੁਸੀਂ ਚਾਰ ਚੁਫੇਰਾ।
ਉਹ ਐਂ ਤਾਂ ਹੁਣ ਨਿਗਾਹ ਵੱਜ ਹੀ ਜਾਂਦੀ ਆ।
5:50 ਹੋ ਗਏ, ਸੂਰਜ ਛਿਪ ਚੱਲਿਆ। ਦਿਨ ਬਹੁਤ ਵਧੀਆ ਲੱਗਾ ਜੀ। ਆ ਗਿਆ ਆਪਣਾ ਜਨੌਰਾ ਨੀਲੀ ਦਾ ਪਤਾ ਅੜਤੀ ਆ। ਇਹ ਵੇਖੋ ਆਉਂਦਾ ਕਿ ਨਹੀਂ ਹਜੇ ਅੱਜ। ਲਓ ਬਈ ਸਾਫ ਸਫਾਈ ਹੋ ਗਈ ਸਾਰੀ ਤੇ ਇੱਧਰ ਵੀ ਹਰਾ ਕੱਪੜਾ ਲਾਤਾ ਮੂਹਰੇ। ਤੇ ਆਪਾਂ ਕਰਦੇ ਆਂ ਐਂਡਿੰਗ ਇੱਥੇ। ਲਾਈਕ ਤੇ ਕਮੈਂਟ ਤੇ ਸ਼ੇਅਰ ਕਰਨਾ ਨਾ ਭੁੱਲਣਾ।